ਨਿਊਜ਼ ਬਾਣੀ YouTube channel ਤੇ ਆਪ ਦਾ ਸਵਾਗਤ ਹੈ। ਹੁਣ ਤੁਸੀਂ ਸਰਬਜੀਤ ਸਿੰਘ ਕੋਲੋਂ ਪੰਜਾਬੀ ਵਿੱਚ ਖਬਰਾਂ ਸੁਣੋਗੇ। ਸਭ ਤੋਂ ਪਹਿਲਾਂ YouTube ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਏਕਨਾਥ ਸ਼ਿੰਦੇ ਨੇ ਕਿਹਾ ਹੈ ਕਿ ਉਹ ਭਾਜਪਾ ਦੇ ਨਾਲ ਹਨ। ਭਾਜਪਾ ਜਿਸ ਨੂੰ ਵੀ ਸੀਐਮ ਬਣਾਉਣਾ ਚਾਹਣਗੇ, ਉਹ ਉਹਨਾਂ ਨੂੰ ਮਨਜ਼ੂਰ ਹੋਵੇਗਾ। ਉੱਤਰ ਪ੍ਰਦੇਸ਼ ਵਿੱਚ ਸੰਭਲ ਜ਼ਿਲ੍ਹੇ ਵਿੱਚ ਹਿੰਸਾ ਹੋਈ ਸੀ। ਇਸ ਸੰਬੰਧੀ ਪੁਲਿਸ ਨੇ 1000 ਤੋਂ ਵੱਧ ਪੱਥਰਬਾਜ਼ੀ ਕਰਨ ਵਾਲਿਆਂ ਦੇ ਪੋਸਟਰ ਜਾਰੀ ਕੀਤੇ ਹਨ। ਔਰਤਾਂ ਨੇ ਵੀ ਛੱਤਾਂ ਤੋਂ ਪੱਥਰ ਸੁੱਟੇ ਸਨ ਤੇ ਮੰਤਰੀ ਨੇ ਕਿਹਾ ਹੈ ਕਿ ਉਪਦਰਵੀਆਂ ਤੋਂ ਨੁਕਸਾਨ ਦੀ ਭਰਪਾਈ ਕਰਵਾਈ ਜਾਵੇਗੀ। ਜਸਪ੍ਰੀਤ ਬੁਮਰਾਹ ICC test ranking ਵਿੱਚ ਪਹਿਲੇ ਨੰਬਰ ਦੇ ਬੋਲਰ ਬਣ ਗਏ ਹਨ। ਕੇਂਦਰ ਸਰਕਾਰ ਨੇ ਕਿਹਾ ਹੈ ਕਿ ਜਲਦ ਹੀ QR code ਵਾਲਾ ਪੈਨ ਕਾਰਡ ਬਣਾਇਆ ਜਾਵੇਗਾ। ਇਸ ਨਾਲ 78 ਕਰੋੜ ਪੈਨ ਕਾਰਡ ਮੁੜ ਤੋਂ ਬਣਾਏ ਜਾਣਗੇ। ਹਰਿਆਣਾ ਦੇ ਇੱਕ ਸੀਰੀਅਲ ਕਿਲਰ ਨੂੰ ਗੁਜਰਾਤ ਤੋਂ ਗ੍ਰਿਫਤਾਰ ਕੀਤਾ ਹੈ, ਜਿਸ ਨੇ 25 ਦਿਨਾਂ ਅੰਦਰ 5 ਮਰਡਰ ਕੀਤੇ ਸਨ। ਉਸ ਨੇ ਔਰਤ ਦੀ ਲਾਸ਼ ਨਾਲ ਰੇਪ ਵੀ ਕੀਤਾ। ਮਣੀਪੁਰ ਵਿੱਚ ਇੱਕ ਬੱਚੇ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਤੇ ਇੱਕ ਟੀਚਰ ਨੂੰ ਕੱਟ ਦਿੱਤਾ ਗਿਆ। ਇਸ ਦੇ ਨਾਲ ਫਿਰ ਤੋਂ ਮਣੀਪੁਰ ਵਿੱਚ ਦੰਗੇ ਭੜਕ ਗਏ ਹਨ। ਕੁੱਕੀ ਅਤੇ ਮਤਈ ਲੋਕ ਇੱਕ ਦੂਸਰੇ ਦੇ ਪਿੰਡਾਂ ਨੂੰ ਅੱਗ ਲਗਾ ਰਹੇ ਹਨ। CRF ਦੀ ਗੋਲੀ ਨਾਲ 10 ਲੋਕ ਮਾਰੇ ਗਏ। ਲੋਕ ਸਭਾ ਵਿੱਚ ਦੂਸਰੇ ਦਿਨ ਵੀ ਅਡਾਨੀ ਦੇ ਮੁੱਦੇ ਤੇ ਹੰਗਾਮਾ ਚੱਲਦਾ ਰਿਹਾ। ਵਿਰੋਧੀ ਧਿਰ ਦਾ ਕਹਿਣਾ ਹੈ ਕਿ ਅਡਾਨੀ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ, ਸਰਕਾਰ ਉਸ ਦਾ ਬਚਾਅ ਕਰ ਰਹੀ ਹੈ। ਫੈਂਗਲ ਤੂਫਾਨ 2 ਦਿਨਾਂ ਦੇ ਅੰਦਰ ਤਾਮਿਲਨਾਡੂ ਦੇ ਤੱਟ ਨਾਲ ਟਕਰਾ ਜਾਵੇਗਾ ਤੇ 6 ਜ਼ਿਲ੍ਹਿਆਂ ਦੇ ਸਕੂਲ ਬੰਦ ਕਰ ਦਿੱਤੇ ਗਏ ਹਨ। 7 ਫਲਾਈਟਸ ਵੀ ਰੱਦ ਕਰ ਦਿੱਤੀਆਂ ਗਈਆਂ ਹਨ ਤੇ ਇਸ ਤੂਫਾਨ ਨਾਲ 75 ਕਿਲੋਮੀਟਰ ਦੀ ਤੇਜ਼ ਰਫ਼ਤਾਰ ਨਾਲ ਹਵਾ ਚੱਲੇਗੀ। ਗੁਜਰਾਤ ਦੀ ਟੀਮ ਦੇ ਓਪਨਰ ਅਤੇ ਵਿਕਟ ਕੀਪਰ ਉਰਵਿਲ ਪਟੇਲ ਦੀ 28 ਗੇਂਦਾਂ ਵਿੱਚ 100 ਰਨ ਬਣਾਏ ਹਨ ਤੇ ਉਹ ਪਹਿਲੇ ਭਾਰਤ ਬੱਲੇਬਾਜ਼ ਬਣ ਗਏ ਹਨ ਜਿਨ੍ਹਾਂ ਨੇ ਘੱਟ ਗੇਂਦਾਂ ਵਿੱਚ ਇੰਨੇ ਰਨ ਬਣਾਏ ਹਨ। ਉਹਨਾਂ ਨੇ ਬੁੱਧਵਾਰ ਨੂੰ ਸੈਯਦ ਮੁਸ਼ਤਾਕ ਅਲੀ ਟਰਾਫੀ ਦੇ ਖਿਲਾਫ 28 ਗੇਂਦਾਂ 'ਚ 100 ਰਨ ਬਣਾਏ ਤੇ ਇਸ ਦੇ ਵਿਰੋਧ ਵਿੱਚ ਤ੍ਰਿਪੁਰਾ ਟੀਮ ਖੇਡ ਰਹੀ ਸੀ। IPL match ਬੋਲੀ ਦੌਰਾਨ ਉਹਨਾਂ ਦੀ ਕਿਸੇ ਵੀ ਟੀਮ ਵੱਲੋਂ ਬੋਲੀ ਨਹੀਂ ਲਗਾਈ ਗਈ। ਲਿਬਨਾਨ ਅਤੇ ਇਜ਼ਰਾਈਲ ਦੇ ਵਿਚਕਾਰ ਬੁੱਧਵਾਰ ਨੂੰ ਸੀਜ਼ ਫਾਇਰ ਹੋਣ ਦੇ ਕੁਝ ਘੰਟਿਆਂ ਬਾਅਦ ਹੀ ਉੱਤਰੀ ਲਬਨਾਨ ਤੋਂ ਦੱਖਣੀ ਲਬਨਾਨ ਨੂੰ ਲੋਕਾਂ ਨੇ ਵਾਪਸ ਪਰਤਣਾ ਸ਼ੁਰੂ ਕਰ ਦਿੱਤਾ ਹੈ। ਚੀਨ ਦੇ ਜਹਾਜ਼ਾਂ ਨੇ ਤਾਈਵਾਨ ਦੇ ਏਅਰ ਸਪੇਸ ਵਿੱਚ ਲਗਾਤਾਰ ਤੀਸਰੇ ਦਿਨ ਵੀ ਘੁਸਪੈਠ ਕੀਤੀ ਅਤੇ ਅਮਰੀਕੀ ਜਹਾਜ਼ਾਂ ਦੀ ਨਿਗਰਾਨੀ ਲਈ ਵੀ ਚੀਨ ਨੇ ਜਹਾਜ਼ ਤਾਇਨਾਤ ਕਰ ਦਿੱਤੇ ਹਨ। ਬੰਗਲਾਦੇਸ਼ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ ਚਿਨਮਈ ਕ੍ਰਿਸ਼ਨ ਦੱਤ ਦੀ ਗ੍ਰਿਫਤਾਰੀ ਨੂੰ ਲੈ ਕੇ ਭਾਰਤ ਦਾ ਬਿਆਨ ਬੇਬੁਨਿਆਦ ਹੈ। ਉਹਨਾਂ ਨੇ ਕਿਹਾ ਹੈ ਕਿ ਤੱਥਾਂ ਨੂੰ ਗਲਤ ਤੌਰ ਤੇ ਪੇਸ਼ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਐਸਕੌਨ ਤੇ ਬੈਨ ਲਗਾਏ ਜਾਣ ਦੀ ਯਾਚਕਾ ਚੱਲ ਰਹੀ ਹੈ। ਡੋਨਾਲਡ ਟਰੰਪ ਦੀ ਸਰਕਾਰ ਵਿੱਚ ਭਾਰਤ ਵੰਸ਼ੀ ਜੈ ਭੱਟਾਚਾਰੀਆ ਨੂੰ ਇੰਸਟੀਚਿਊਟ ਆਫ ਹੈਲਥ the director ਬਣਾਇਆ ਗਿਆ ਹੈ। ਉਹ ਸਥਾਈ ਸੰਸਥਾਵਾਂ ਦੀ ਦੇਖਭਾਲ ਕਰਨਗੇ। ਰੈਸਲਰ ਬਜਰੰਗ ਪੂਨੀਆ ਨੂੰ 4 ਸਾਲ ਲਈ ਬੈਨ ਕਰ ਦਿੱਤਾ ਗਿਆ ਹੈ। ਨੈਸ਼ਨਲ ਟੀਮ ਸਿਲੈਕਸ਼ਨ ਟਰਾਇਲ ਦੇ ਦੌਰਾਨ ਉਹਨਾਂ ਨੇ ਡੋਪ ਟੈਸਟ ਦੇ ਸੈਂਪਲ ਦੇਣ ਤੋਂ ਇਨਕਾਰ ਕਰ ਦਿੱਤਾ ਸੀ।
ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਚੈੱਕ ਰਿਪਬਲਿਕ ਦੇ ਰਾਜਦੂਤ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਕਿਹਾ ਕਿ ਭਾਰਤ ਸਰਕਾਰ ਨੂੰ ਚੈੱਕ ਰਿਪਬਲਿਕ ਦੇ ਦਰਮਿਆਨ ਖੇਤੀਬਾੜੀ industry, technology, food processing, packing ਅਤੇ ਹੋਰ ਖੇਤਰਾਂ ਵਿੱਚ ਠੋਸ ਸਹਿਯੋਗ ਤੇ ਜ਼ੋਰ ਦਿੱਤਾ ਜਾਣਾ ਚਾਹੀਦਾ ਹੈ। ਨੈਸ਼ਨਲ ਹੈਲਥ ਪੰਜਾਬ ਸਿਹਤ ਦੇ ਸਟਾਫ ਦੀ ਭਲਾਈ ਨੂੰ ਯਕੀਨੀ ਬਣਾਉਣ ਲਈ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। 8000 ਮੈਡੀਕਲ, ਪੈਰਾਮੈਡੀਕਲ ਹੋਰ ਸਟਾਫ ਨੂੰ ਜ਼ਰੂਰੀ ਸਹੂਲਤਾਂ ਦੇਣ ਦੇ ਲਈ ਪੰਜਾਬ ਸਰਕਾਰ ਨੇ ਇੱਕ ਨਵੀਂ ਸਕੀਮ ਸ਼ੁਰੂ ਕੀਤੀ ਹੈ ਤੇ ਉਹਨਾਂ ਨੇ ਨਗਦ ਰਹਿਤ ਮੈਡੀਕਲ ਬੀਮਾ ਕਵਰੇਜ ਪ੍ਰਦਾਨ ਕਰਨ ਲਈ ਇੰਡੀਅਨ ਬੈਂਕ ਨਾਲ ਸਮਝੌਤਾ ਕੀਤਾ ਹੈ। ਪੰਜਾਬ ਵਿੱਚ ਨਗਰ ਨਿਗਮ ਦੀਆਂ ਅਤੇ ਨਗਰ ਕੌਂਸਲ ਦੀਆਂ ਚੋਣਾਂ ਦੀ ਤਿਆਰੀ ਚੱਲ ਚੁੱਕੀ ਹੈ। ਭਾਜਪਾ ਨੇ 5 ਸ਼ਹਿਰਾਂ ਲਈ ਇੰਚਾਰਜਾਂ ਅਤੇ ਕੋ ਇੰਚਾਰਜਾਂ ਦੀ ਨਿਯੁਕਤੀ ਕਰ ਦਿੱਤੀ ਹੈ। ਹੁਣ ਖਬਰਾਂ ਸਮਾਪਤ ਹੋਈਆਂ। ਧੰਨਵਾਦ, ਸ਼ੁਕਰੀਆ ਜੀ। ਜੇਕਰ ਤੁਹਾਨੂੰ ਸਾਡੇ ਚੈਨਲ ਤੇ ਪ੍ਰਸਾਰਿਤ ਕੀਤੀਆਂ ਜਾਣ ਵਾਲੀਆਂ ਖਬਰਾਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ ਜੀ।